ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦੀ ਸੰਖਿਆ 17 ਵੀ ਟੱਪ ਗਈ ਹੈ ਔਰ ਲਗਾਤਾਰ ਇਸ ਗੱਲ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਇਹ ਸੰਖਿਆ ਹੋਰ ਵੀ ਵੱਧ ਸਕਦੀ ਹੈ ਉੱਥੇ ਹੀ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਅੱਜ ਕਈ ਕਾਂਗਰਸੀ ਲੀਡਰਾਂ ਦੇ ਨਾਲ ਮਜੀਠਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਕੋਲ ਪਹੁੰਚੇ ਜਿਨ੍ਹਾਂ ਦੇ ਜੀਵਾਂ ਦੀ ਇਸ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋ ਚੁੱਕੀ ਹੈ ਉੱਥੇ ਹੀ ਲੋਕਾਂ ਨੇ ਵੀ ਰੱਜ ਕੇ ਆਪਣਾ ਦੁੱਖੜਾ ਨੇਤਾ ਵਿਰੋਧੀ ਧਿਰ ਤਾ ਬਾਜਵਾ ਦੇ ਅੱਗੇ ਰੋਇਆ ਗਲਬਾਤ ਦੌਰਾਨ ਕਈ ਮਹਿਲਾਵਾਂ ਨੇ ਕਿਹਾ ਕਿ ਸ਼ਰਿਆਮ ਉਹਨਾਂ ਦੇ ਇਲਾਕੇ ਵਿੱਚ ਇਹ ਦੇਸੀ ਔਰ ਜ਼ਹਿਰੀਲੀ ਸ਼ਰਾਬ ਦਾ ਤੰਦਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ ਪਰ ਪੁਲਿਸ ਜਾਂ ਪ੍ਰਸ਼ਾਸਨ ਵੱਲੋਂ ਇਸ ਨੂੰ ਬਿਲਕੁਲ ਵੀ ਨਹੀਂ ਰੋਕਿਆ ਗਿਆ ਜਿਸ ਦੇ ਨਤੀਜੇ ਵਜੋਂ ਉਹਨਾਂ ਨੂੰ ਆਪਣੇ ਪਰਿਵਾਰਾਂ ਦੇ ਜੀਖ ਖੋਣੇ ਪਏ ਹਨ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਿੱਥੇ ਸਭ ਤੋਂ ਵੱਧ ਮੌਤਾਂ ਹੋਈਆਂ ਹਨ ਉੱਥੇ ਤਾਂ ਇੱਕ ਜਗ੍ਹਾ ਦੇ ਵਿੱਚ ਕੋਈ 200 ਤੋਂ ਵੱਧ ਲੋਕ ਇਕੱਠੇ ਹੋਏ ਔਰ ਜਨਾਨੀਆਂ ਨੇ ਆਪਣਾ ਰੋਣਾ ਰੋਇਆ ਕਿ ਕਿਵੇਂ ਉਹਨਾਂ ਦੇ ਘਰ ਇਸ ਜ਼ਹਿਰੀਲੀ ਸ਼ਰਾਬ ਔਰ ਨਸ਼ੇ ਨੇ ਬਰਬਾਦ ਕਰ ਦਿੱਤੇ ਹਨ ਉੱਥੇ ਹੀ ਪੀੜੀ ਪਰਵਾਰਾਂ ਦੇ ਨਾਲ ਗੱਲਬਾਤ ਕਰਨ ਦੇ ਬਾਅਦ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾੜੇ ਕਿਹਾ ਕਿ ਇਹ ਮੌਜੂਦਾ ਸਰਕਾਰ ਔਰ ਪੁਲਸ ਦਾ ਵੱਡਾ ਫੇਲੀਅਰ ਹੈ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਦੇ ਲਈ ਸੂਬਾ ਸਰਕਾਰ ਸਿੱਧੀ ਸਿੱਧੀ ਜ਼ਿੰਮੇਵਾਰ ਹੈ ਇਸ ਮੌਕੇ ਤੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਹੋਰ ਕੀ ਕੁਝ ਕਿਹਾ ਆਓ ਤੁਹਾਨੂੰ ਦੱਸਦੇ ਹਾਂ ਮਜੀਠੇ ਤੋਂ ਅੱਜ ਦੀ ਆਡੀ ਖਾਸ ਰਿਪੋਰਟ 16 ਹੂਜ ਕੀ ਟੀਚੜੀ ਦੇ ਸਾਥ शराब की ट्रेजिडी के साथ मौत मजीठा असेंबली हल्के में हो चुकी है और मैं डायरेक्टली रिस्पॉन्सिबल इन मौतों के लिए आपकी सरकार को समझता हूँ आज इधर चीफ मिनिस्टर आ रहे हैं मैं चीफ मिनिस्टर साहब को इधर से पूछना चाहूंगा आप होम मिनिस्टर हैं आपके एक साइज मिनिस्टर हैं चीमा साहब जुम्मेवारी किसकी बनती है मैं समझता हूं पहली जिम्मेवारी इसमें एक्साइज मिनिस्टर की एक्साइज मिनिस्टर हरपाल सिंह चीमा जो फाइनेंस मिनिस्टर भी हैं उनको इमीजिएटली इस्तीफा देना चाहिए ही इज डायरेक्टली रिस्पॉन्सिबल एंड एज होम मिनिस्टर चीफ मिनिस्टर क्योंकि होम का और पुलिस का इंचार्ज है ही इज डायरेक्टली रिस्पॉन्सिबल फॉर वोटर्स है तो इसलिए आपकी ये गवर्नमेंट जो है मॉरली कोई जिम्मेवारी अपनी समझते हैं तो ही मस्ट इमीजिएटली रिजाइन ਐਸਜੀ ਸਾਈਜ਼ ਮਿਸਟਰ ਪੰਜਾਬ ਬਾਜਪਾ ਸਾਹਿਬ ਇੱਕ ਪਾਸੇ ਜੁਧ ਨਸ਼ਿਆਂ ਦੇ ਵਿਰੋਧ ਚਲਾਇਆ ਉਸ ਪਾਸੇ ਸਖਤ ਕਾਰਵਾਈ ਦੀ ਗੱਲ ਕੀਤੀ ਦੂਸਰੇ ਪਾਸੇ ਸ਼ਰਾਬ ਦੇ ਨਾਲ ਇਸ ਤਰ੍ਹਾਂ ਦੀਆਂ ਮੌਤਾਂ ਹੋਣੀਆਂ ਦੇਖੋ ਇੱਕ ਸਿੱਧੀ ਗੱਲ ਸਮਝ ਲਓ ਡਾਇਰੈਕਟਲੀ ਇਹਦੇ ਬਾਅਦ ਸੇ ਅਸੀਂ ਆਪ ਦੀ ਸਰਕਾਰ ਨੂੰ ਭਗਵੰਤ ਮਾਨ ਨੂੰ ਤੇ ਹਰਪਾਲ ਸਿੰਘ ਚੀਮੇ ਨੂੰ ਜ਼ਿੰਮੇਵਾਰ ਸਮਝਦੇ ਇਹ ਲਾਅ ਐਂਡ ਆਰਡਰ ਨਾਲ ਹੀ ਤਾਲੁਕ ਰੱਖਦਾ ਇਹ ਜਿਹੜਾ ਜੁਧ ਦੇ ਖਿਲਾਫ ਇਹ ਨਸ਼ੇ ਦੇ ਖਿਲਾਫ ਯੁੱਧ ਦੀ ਘਟਨਾਵਾਂ ਨੂੰ ਹੋਲਡ ਕਰ ਰਿਹਾ ਹਰਪਾਲ ਚੀਮਾ ਹੀ ਸ਼ੁੱਡ ਰਿਜ਼ਾਈਨ ਅਬੀ ਜੇ ਉਹਦੇ ਕੋਈ ਮੋਰਲ ਕੋ ਗੱਲ ਹੈ ਰਿਜ਼ਾਈਨ ਕਰੇ ਤੇ ਅਸਲ ਜਿਹੜੇ ਕੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀਆਂ ਨਹੀਂ ਦੀ ਉਹਨਾਂ ਦੀਆਂ ਦਾ ਹੁਣ ਸ਼ਰਾਬ ਜਿਹੜੀ ਵਿਕਦੀ ਏ ਤੇ ਜਿਹਦੀ ਦੇਖ ਰੇ ਚੱਲੇ ਹੁੰਦੀ ਉਹਨਾਂ ਤੇ ਕਾਰਵਾਈ ਕਿੱਥੇ ਪਰ ਇਹ ਦੱਸੋ ਬੰਦੇ ਤੇ ਇਹ ਪਿਛਲੇ 3 ਸਾਲਾਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹ ਕਿੱਥੇ ਨੇ ਪਰ ਬਾਜਵਾ ਸਾਹਿਬ ਜਿਹੜੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਨੇ ਉਹਨਾਂ ਦੀ ਰਿਸਪਾਂਸਿਬਿਲਟੀ ਕੋਈ ਨਹੀਂ ਪਰ ਅੱਜ ਜਿਵੇਂ ਮੁੱਖ ਮੰਤਰੀ ਦੇ ਵਿੱਚ ਇਹ ਖਾណ្ឌ ਹੋਣੇ ਸ਼ੁਰੂ ਹੋ ਗਏ ਕਾਲੀ ਜਲਸੀ ਹੋਏ ਕਾਂਗਰਸ ਗੱਲ ਮੇਰੀ ਸੁਣੋ ਬਾਕੀ ਸਰਕਾਰਾਂ ਦੀ ਗੱਲ ਛੱਡੋ ਅੱਜ ਆਪਾਂ ਤੇ ਅੱਜ ਦੀ ਸਰਕਾਰ ਦੀ ਰਿਸਪਾਂਸਿਬਿਲਟੀ ਦੀ ਗੱਲ ਕਰਦੇ ਜੇ ਪਿਛਲੀਆਂ ਸਰਕਾਰਾਂ ਚ ਕਮੀ ਪੇਸ਼ੀ ਨਾ ਹੁੰਦੀ ਤੇ ਇਹ ਕਿਉਂ ਆਂਦੇ ਹੁਣ ਸੀਐਮ ਸਾਹਿਬ ਆ ਰਹੇ ਨੇ ਕਹਿ ਰਹੇ ਨੇ ਸਖਤ ਕਾਰਵਾਈ ਸੀ ਕਰਤੀ ਹੁਣ ਪਰਿਵਾਰਾਂ ਨੂੰ ਮਿਲਣ ਆ ਰਹੇ ਨੇ ਕੀ ਜਿਹੜੇ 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 ਜੱਦ ਹੋ ਗਈ ਕਿੰਨੀ ਕੰਪਨਸੇਸ਼ਨ ਚਾਹੀਦੀ ਹੈ ਇਹਦੀ ਕਲਸ਼ ਨੂੰ ਕੰਪਨਸੇਸ਼ਨ ਤੇ ਚਲੋ ਆਪ ਦੇਖੇਗਾ ચીਫ ਮਿਨਿਸਟਰ ਇਹਨਾਂ ਨੂੰ ਕੀ ਦਿੰਦਾ ਹੈ ਗਰੀਬ ਲੋਕ ਨੇ ਅਸੀਂ ਚਾਹਦੇ ਹਾਂ ਕੰਪਨਸੇਸ਼ਨ ਦੇ ਦਿੰਦੇ ਬਟ ਕੰਪਨਸੇਸ਼ਨੋਂ ਵੱਧ ਜ਼ਰੂਰੀ ਤੇ ਹੈ ਕਿ ਇਸ ਕਿਸਮ ਦਾ ਧੰਦਾ ਸਾਰੇ ਪੰਜਾਬ ਚੱਲ ਰਿਹਾ ਕਿ ਸਮਿਦਿਓ ਕੇਨਾਦੀ ਜਿਹੜੀ ਐਡਮਿਨਿਸਟ੍ਰੇਟਿਵ ਫੋਰਸੇਜ਼ ਨੇ ਲਾਅ ਐਂਡ ਆਰਡਰ ਵਾਲੀਆਂ ਪੁਲਿਸ ਫੋਰਸੇਜ਼ ਉਹਨਾਂ ਨੂੰ ਇਹਦਾ ਪਤਾ ਨਹੀਂ ਜਨਰਲ ਜਨਰਲ ਡੈੱਟ ਜਿਹਨਾਂ ਦੇ ਘਰ ਡੈੱਟ ਸਿੱਧੇ ਇਸੇ ਦੀ ਜ਼ਿੰਮੇਵਾਰੀ ਹੈ ਸਿੱਧੀ ਭਗਵੰਤ ਨੂੰ ਜਿਹੜੇ ਪੰਗਾਲੀ ਬਾਈਆ ਸਾਹਿਬ ਪੰਗਾਲੀ ਕਲਾਂ ਦੀ ਜਿਹੜੀ ਡੈੱਟ ਹੋਈ ਹੈ ਬੰਤੀ ਬੰਤੀ ਪਿੰਡੀ ਪਿੰਡੀ ਸੌ ਰੱਖਤਾ ਹੈ 100 ਬੈਕ ਕਿਸੇ ਲੀਡਰ ਦੀ ਗੱਲ ਨਹੀਂ ਕਰਨਾ ਮੈਂ ਸਿੱਧੇ ਤੌਰ ਆਪ ਦੀ ਸਰਕਾਰ ਰਿਸਪੌਂਸਿਬਲ ਤੇ ਭਗਵੰਤ ਨੂੰ ਤੇ ਇਥੋਂ ਦੇ ਚੀਮੇ ਨੂੰ ਰਿਸਪੌਂਸਿਬਲ ਜਿਹੜੇ ਪੰਗਾਲੀ ਕਲਾਂ ਦੇ ਵਿੱਚ ਲਿਆ ਦਿੱਤਾ ਜਾ ਰਿਹਾ ਉਹਨਾਂ ਤੇ ਜੀ ਸਰ ਮੈਂ ਸਾਹਿਬ ਇੱਕ ਵਾਰ ਦਿੰਦਾ ਗਿਆ ਬਾਈਆ ਸਾਹਿਬ ਬਾਈਆ ਸਾਹਿਬ ਕੱਲ ਹੀ ਕਰ ਦਿੰਦਾ ਗਿਆ ਬਾਕੀ ਗੱਲ ਕੋਈ ਦੇ ਸੰਸਕਾਰ ਕੱਲ ਵੀ ਕੀਤੇ ਗਏ ਨੇ ਸੁਣੋ ਇਹ ਇਸ ਤੁਸੀਂ ਆਪ ਹੀ ਦੱਸ ਰਹੇ ਹੋ ਇਹ ਨਹੀਂ ਥੱਲੇ ਮੈਨੂੰ ਨਹੀਂ ਹੁਣ ਪਤਾ ਉਹਨਾਂ ਦਾ ਪੋਸਟ ਮਾਰਟਮ ਹੋਇਆ ਕਿ ਨਹੀਂ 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 ਪੋਸਟ ਮਾਰਟਮ ਵੀ ਨਹੀਂ ਹੋਇਆ ਤਾਂ ਤੁਸੀਂ ਆਪਣੇ ਆਪ ਸਮਝ ਲਓ ਅੱਜ ਇੱਥੇ ਚੀਫ ਮਿਨਿਸਟਰ ਦਾ ਆਣਾ ਵੈਲਕਮ ਹੀ ਆਣਾ ਚਾਹੀਦਾ ਪਰ ਲੋਕਾਂ ਦੇ ਕਿਵੇਂ ਇਹ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਅਨੂਕ